ਤਾਂ ਆਜ਼ਾਦ ਆ, ਦਾਸ ਆਜ਼ਾਦ ਨਹੀਂ ਫਿਰ ਹੁੰਦਾ। ਦਾਸ ਇਹੀ ਕਹਿੰਦਾ, ਮੈਂ ਤਾਂ ਇੱਥੋਂ ਦਾ ਗੁਲਾਮ ਹਾਂ, ਮੈਂ ਗੁਲਾਮੀ ਵਿੱਚ ਹੀ ਰਹਿਣਾ ਆ। ਆਓ ਵਾਪਸ ਚਲੀਏ, ਆਓ ਵਾਪਸ ਆਪਣੀ ਨਿੱਜ ਭੂਮੀ ਵੱਲ ਵਾਪਸ ਜਾਈਏ, ਆਓ ਸ਼ੁਰੂਆਤ ਵੱਲ ਵਾਪਸ ਜਾਈਏ। ਉਹਨਾਂ ਦੀ ਅਗਵਾਈ ਪਵਿੱਤਰ ਆਤਮਾ ਦੀ ਪ੍ਰੇਰਣਾ ਨਾਲ ਹੁੰਦੀ ਸੀ। ਅੱਜ ਪਵਿੱਤਰ ਆਤਮਾ ਅਸੀਂ ਆਪਣੇ ਵਿੱਚੋਂ ਕੀ ਕਰਤਾ? ਅਲੋਪ ਕਰ ਦਿੱਤਾ। ਕਲੀਸਿਆ ਨੂੰ ਪੂਰੇ ਵਾਅਦੇ ਦੇ ਅੱਗੇ ਵਧਣਾ ਸੀ। ਕਲੀਸਿਆ ਨੂੰ ਅੱਜ ਰਾਤ ਆਪਣੀ ਮੈਂ ਮਹਿਮਾ ਦੀ ਸ਼ਾਨ ਵਿੱਚ ਹੋਣਾ ਚਾਹੀਦਾ ਹੈ। ਉਸ ਨੂੰ ਪ੍ਰਭੂ ਦੇ ਆਉਣ ਦੀ ਉਡੀਕ ਕਰਨੀ ਚਾਹੀਦੀ ਹੈ, ਪਰ ਇਸ ਦੀ ਬਜਾਏ ਉਹ ਹਰ ਜਗ੍ਹਾ ਵਿੱਚ ਖਿੰਡੀ ਹੋਈ ਆ, ਚਰਚਾਂ ਵਿੱਚ ਖਿੱਲਰ ਗਈ। ਕਾਹਦੀ ਉਡੀਕ ਹੈ ਪ੍ਰਭੂ ਦੀ? ਪ੍ਰਭੂ ਆ ਜਾ, ਪ੍ਰਭੂ ਆ ਜਾ। ਪ੍ਰ- ਪ੍ਰਭੂ ਕਹਿੰਦਾ, ਪਹਿਲਾਂ ਆਪਣੇ ਆਪ ਨੂੰ ਵਚਨ ਦੀ ਏਕਤਾ ਚ ਲੈ ਆ, ਤੇ ਮੈਂ ਜਾਊਂਗਾ। ਪ੍ਰਭੂ ਕਹਿੰਦਾ, ਕੀ ਤੇਰੇ ਕੋਲ ਭਰਪਣਚਾਰ, ਭਰਪਣ ਦਾ ਪਿਆਰ ਹੈਗਾ ਆ? ਆਉਂਦੀਆਂ ਗੱਲਾਂ ਤੇ ਘੋੜੀਆਂ ਗਾਉਣੇ, ਕੀ ਭਾਈਚਾਰਕ ਪ੍ਰੇਮ ਹੈਗਾ ਤੁਹਾਡੇ ਕੋਲ? ਤੁਸੀਂ ਤੇ ਆਪ ਅਜੇ ਖਿਲਰੇ ਫਿਰਦੇ ਹੋ ਤੇ ਪ੍ਰਭੂ ਆ ਜਾ, ਪ੍ਰਭੂ ਆ ਜਾ। ਆਪਣੇ ਮਨਾਂ ਚੋਂ ਅਜੇ ਤੱਕ ਈਰਖਾ ਘੁਮੰਡ ਨਹੀਂ ਅਸੀਂ ਕੱਢੇ ਤੇ ਪ੍ਰਭੂ ਕਿੱਧਰ ਨੂੰ ਆ ਜੇ? ਸ਼ੁਕਰ ਕਰੋ ਤੁਹਾਡੇ ਕਰਕੇ ਆਉਣ ਨਹੀਂ ਜਾਣੇ, ਤਾਂ ਤੁਹਾਨੂੰ ਨਾਸ ਕਰਕੇ ਸੁੱਟ ਦੂਗਾ ਉਹ। ਭਸਮ ਕੀਤੇ ਜਾਓਗੇ, ਮਹਾਕਲੇਸ਼ 'ਚ ਚਲੇ ਜਾਓਗੇ। ਇਹ ਦੁਆਵਾਂ ਬੰਦ ਹੀ ਕਰ ਦਿਓ, ਪ੍ਰਭੂ ਆ ਜਾ। ਲਾੜੀ ਨੇ ਤੇ ਕਹਿਣਾ ਹੀ ਕਹਿਣਾ, ਕਿਉਂਕਿ ਜਿਹੜੀ ਚਾਰ ਦੀਵਾਰੀਆਂ ਚ ਬਾਹਰ ਉਹਨੇ ਤੇ ਕਹਿਣਾ ਹੀ ਕਹਿਣਾ, ਤੁਸੀਂ ਕਿਉਂ ਕਹਿ ਰਹੇ ਹੋ? ਆਪਣੇ ਉੱਤੇ ਮੁਸੀਬਤ ਲਿਆਉਣ ਦੇ ਲਈ। ਪਹਿਲਾਂ ਆਪਣੇ ਆਪ ਨੂੰ ਪਵਿੱਤਰ ਆਤਮਾ ਪਾਉਣ ਤੱਕ ਤਾਂ ਲੈ ਕੇ ਜਾਓ। ਪ੍ਰਭੂ ਸਾਨੂੰ ਪਵਿੱਤਰ ਆਤਮਾ ਦੇ। ਤੇ ਜਦੋਂ ਪਵਿੱਤਰ ਆਤਮਾ ਆਏਗਾ ਨਾ, ਫਿਰ ਘਮੰਡ ਜ਼ਿੰਦਗੀ ਚੋਂ ਖਤਮ ਹੋਣਾ ਹੈ। ਤੇ ਜੇ ਪਵਿੱਤਰ ਆਤਮਾ ਨਹੀਂ ਨਾ ਆਇਆ ਤੇ ਘਮੰਡ ਬਰਕਰਾਰ ਹੀ ਰਹਿਣਾ ਹੈ। ਫਿਰ ਊਚ ਨੀਚ ਹੀ ਰਹਿਣੀ ਆ, ਈਰਖਾ ਹੀ ਰਹਿਣੀ ਆ ਮਨ 'ਚ, ਕੁੜੱਤਣਾ ਹੀ ਰਹਿਣੀ ਆ, ਕਿਉਂਕਿ ਪਵਿੱਤਰ ਆਤਮਾ ਹੀ ਨਹੀਂ ਗਾ। ਦਾਅਵਾ ਅਸੀਂ ਕਰੀਏ ਅਸੀਂ ਪਵਿੱਤਰ ਆਤਮਾ ਪਾਏ ਲੋਕ ਆ, ਪਵਿੱਤਰ ਆਤਮਾ ਪਾਏ ਲੋਕ ਆ, ਪਰ ਅੰਦਰ ਅਜੇ ਤੱਕ ਕੀ ਆ? ਈਰਖਾ, ਘਮੰਡ ਆ। ਕਹਿੰਦਾ ਖਿੰਡੀ ਹੋਈ ਹੈ, ਸੋਚ ਰਹੀ ਹੈ ਕਿ ਕੌਣ ਸਹੀ ਆ। ਕੀ ਅਸੀਂ ਇੱਥੇ ਬੈਠੇ ਇਹ ਨਹੀਂ ਸੋਚਦੇ ਜਦੋਂ ਬੱਚੇ ਦੀ ਗੱਲਾਂ, ਭਾਈ ਜੀ ਫਿਰ ਹੁਣ ਸਹੀ ਕਿਹੜਾ ਮੈਸੇਜ ਵਿੱਚ ਕਿੱਧਰ ਜਾਈਏ? ਮੈਂ ਹਰ ਇੱਕ ਨੂੰ ਕਹਿਣਾ, ਨਬੀ ਦਾ ਸੰਦੇਸ਼ ਸੱਚਾ ਹੈ, ਬੰਦੇ ਸਾਰੇ ਝੂਠੇ।
ਆਮੇਨ, ਆਮੇਨ।
ਮੈਂ ਆਪਣੇ ਆਪ ਨੂੰ ਨਹੀਂ ਸੱਚਾ ਕਹਿੰਦਾ, ਜੋ ਮੈਂ ਪ੍ਰਚਾਰ ਕਰਦਾ ਉਹ ਮੇਰੀ ਗਵਾਹੀ ਦਿੰਦਾ ਹੈ ਕਿ ਮੈਂ ਫਿਰ ਸੱਚਾ ਕੀਤਾ ਹੈ। ਨਬੀ ਕਹਿੰਦਾ, ਅੱਜ ਤੱਕ ਤਾਂ ਤੁਹਾਡੀ ਇਹ ਨਹੀਂ ਸੋਚਿਆ ਜਾ ਰਿਹਾ ਕੌਣ ਸਹੀ ਆ, ਫਿਰ ਕਿੱਧਰ ਨੂੰ ਜਾਈਏ। ਇਹ ਮੈਂ ਨਹੀਂ ਕਹਿੰਦਾ, ਪੈਰਾਗ੍ਰਾਫ ਨਬੀ ਦਾ ਸੰਦੇਸ਼ ਆਏ ਵਾਪਸੀ ਤੇ ਜੁਬਲੀ ਤੇ ਪੈਰਾਗ੍ਰਾਫ ਇੱਕ ਸੌ ਤਿੰਨ ਆਏ, ਏਦਾਂ ਨਬੀ ਕਹਿ ਰਿਹਾ।
ਮੈਂ ਕਦੀ ਵੀ ਇਸ ਮੰਚ ਤੋਂ ਆਪਣੀ ਗੱਲ ਨਹੀਂ ਕਦੀ ਬੋਲੀ, ਮੈਂ ਹਮੇਸ਼ਾ ਨਬੀ ਦੇ ਕੋਟ ਪੜ੍ਹਦਾ, ਕਿਉਂਕਿ ਇਹਨੇ ਹੀ ਸਾਡਾ ਰੈਪਚਰ ਕਰਾਉਣਾ, ਮੇਰੀਆਂ ਗੱਲਾਂ ਨਾਲ ਨਹੀਂ ਹੋਣਾ। ਨਬੀ ਕਹਿੰਦਾ ਕੌਣ ਸਹੀ ਹੈ, ਇਹ ਠੀਕ ਹੈ ਕਿ ਉਹ ਸਹੀ ਆ? ਉਹ ਕਹਿੰਦੇ ਵੀ ਅਸੀਂ ਸਹੀ ਆ ਕਿ ਉਹ ਸਹੀ ਆ? ਹੁਣ ਨਬੀ ਕਹਿੰਦਾ ਮੈਂ ਇਸ ਵਿੱਚ ਸ਼ਾਮਲ ਹੋਵਾਂ ਜਾਂ ਇੱਥੇ ਜਾਵਾਂ ਜਾਂ ਉੱਥੇ ਜਾਵਾਂ, ਕਿੱਧਰ ਨੂੰ ਜਾਵਾਂ? ਇਹੀ ਗੱਲ ਤਾਂ ਅਜੇ ਤੱਕ ਸਾਡੇ ਜੋ ਸਮੱਸਿਆ ਹੀ ਨਹੀਂ ਖਤਮ ਹੋਈ। ਤੇ ਦੁਆਵਾਂ, ਪ੍ਰਭੂ ਆ ਜਾ, ਪ੍ਰਭੂ ਆ ਜਾ। ਪਹਿਲਾਂ ਆਪਣਾ ਰਵੱਈਆ ਸਹੀ ਕਰੋ, ਕਿੱਥੇ ਜਾਣਾ ਆ, ਤੁਹਾਨੂੰ ਸਹੀ ਸੰਦੇਸ਼ ਕਿੱਥੇ ਮਿਲਣਾ ਆ, ਇਹਦੀ ਤਾਂ ਭਾਲ ਕਰ ਲਓ। ਇਹ ਤੇ ਜਾਓ ਕਿ ਭਾਈ ਬ੍ਰਾਨਮ ਦੀ ਪਤਨੀ ਕੋਲ ਜਾਣਾ ਹੈ। ਮੈਂ ਦੱਸਿਆ ਸੀ ਨਾ, ਭਾਈ ਬ੍ਰਾਨਮ ਨੇ ਕਿਹਾ ਰਾਹ 'ਚ ਸਪੋਰਾ ਮਿਲਣੀ, ਉੱਥੇ ਨਹੀਂ ਰੁਕਣਾ। ਅੱਗੇ ਬੁੱਢੀ ਔਰਤ ਮਿਲਣੀ, ਉੱਥੇ ਨਹੀਂ ਰੁਕਣਾ। ਉੱਥੋਂ ਬੁੱਢੀ ਮਿਲੇਗੀ, ਉੱਥੇ ਨਹੀਂ ਰੁਕਣਾ। ਉਦੋਂ ਵੀ ਬਿਰਧ ਮਿਲੇਗੀ, ਉੱਥੇ ਨਹੀਂ ਮਿਲਣਾ, ਉੱਥੇ ਨਹੀਂ ਰੁਕਣਾ। ਨਬੀ ਕਹਿੰਦਾ ਤੁਰੇ ਜਾਣਾ, ਤੁਰੇ ਜਾਣਾ, ਕਿ ਮੇਰੀ ਪਤਨੀ ਹੋਵੇਗੀ, ਉਹਦੇ ਕੋਲ ਖਲੋ ਜਾਣਾ।